ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ ਨੱਬੇਵਾਂ ਦਿਨ, ਸੌ ਦਿਨ ਅਲੱਗ-ਅਲੱਗ ਸਟਾਈਲ ਦੀਆਂ ਦਸਤਾਰਾਂ ਸਜਾ ਕੇ ਦਿਖਾਉਣ ਦਾ ਅਤੇ ਤੁਹਾਨੂੰ ਸਿਖਾਉਣ ਦਾ। ਅੱਜ ਜੀ ਮਾਘੀ ਦਾ ਪਵਿੱਤਰ ਦਿਹਾੜਾ ਤੇ ਇਸ ਦਿਹਾੜੇ ਨੂੰ ਮੁੱਖ ਰੱਖਦੇ ਅੱਜ ਤੁਹਾਨੂੰ ਸਜਾ ਕੇ ਦਿਖਾਵਾਂਗੇ ਤਰਸੇਮ ਜੱਸੜ ਸਟਾਈਲ ਮਸਤਾਨੇ ਮੂਵੀ ਵਾਲੀ। ਇਸ ਦਸਤਾਰ ਨੂੰ ਸਜਾਉਣ ਲਈ ਬੁੰਗਾ ਸਾਹਿਬ ਨੂੰ ਦੋਹਰਾ ਕਰਕੇ, ਜੋੜਾ ਸਾਹਿਬ ਨੂੰ ਖੋਲ ਕੇ ਪਿੱਛੇ ਇੰਨਾ ਕੁ ਕੱਪੜਾ ਛੱਡ ਕੇ ਤੁਸੀਂ ਬੁੰਗਾ ਸਾਹਿਬ ਨੂੰ ਸਜਾਉਣਾ ਸ਼ੁਰੂ ਕਰ ਦੇਣਾ ਹੈ। ਫਿਰ ਪਿੱਛੇ ਨਾਲ ਦੀ ਨਾਲ ਕੰਗਾ ਸਾਹਿਬ ਨੂੰ ਰੱਖ ਦੇਵਾਂਗੇ ਤੇ ਬੁੰਗਾ ਸਾਹਿਬ ਨੂੰ ਗੋਲ ਸਜਾਣਾ ਆ। ਫਿਰ ਦੁਮਾਲਾ ਸਾਹਿਬ ਨੂੰ ਦੋਹਰਾ ਕਰਕੇ ਇਸ ਤਰੀਕੇ ਨਾਲ ਸਿਰ ਨੂੰ ਢੱਕਦੇ ਹੋਏ ਪਹਿਲੇ ਪੱਲੇ ਨੂੰ ਪਿੱਛੇ ਦੇ ਕੇ ਪਿਛਲੇ ਪੱਲੇ ਨੂੰ ਉੱਪਰੋਂ ਘੁਮਾ ਕੇ ਅੱਖ ਤੋਂ ਲੈ ਕੇ ਆਣਾ ਆ ਤੇ ਸੱਜੀ ਅੱਖ ਉੱਤੇ ਵੀ ਬਣਾਵਾਂਗੇ। ਫਿਰ ਮੈਚਿੰਗ ਦਿਖਾਉਣ ਲਈ ਵਿੱਚ ਕੇਸਰੀ ਰੰਗ ਦਾ ਇੱਕ ਪੰਨਾ ਐਡ ਕਰਾਂਗੇ ਇਸ ਤਰੀਕੇ ਨਾਲ ਖੱਬੇ ਪਾਸੇ, ਤੇ ਕੇਸਰੀ ਰੰਗ ਦੇ ਕੱਪੜੇ ਨੂੰ ਉਨਾ ਕੀ ਦਿਖਾਣਾ ਹੈ ਜਿੰਨਾ ਕੁ ਉਹਨਾਂ ਦੀ ਦਸਤਾਰ ਦੇ ਵਿੱਚ ਦਿਖਾਇਆ ਗਿਆ ਹੈ। ਤੇ ਆਖਰੀ ਲੜ ਨੂੰ ਲਗਾਉਣ ਤੋਂ ਪਹਿਲਾਂ ਅਸੀਂ ਚੱਕਰ ਨੂੰ ਸਜਾ ਲਵਾਂਗੇ ਇਸ ਤਰੀਕੇ ਨਾਲ। ਫਿਰ ਚੱਕਰ ਦੇ ਉੱਪਰੋਂ ਜੀ ਪੱਲੇ ਨੂੰ ਘੁਮਾ ਕੇ ਇਸ ਜਗ੍ਹਾ ਦੇ ਅੰਦਰ ਕਰ ਦੇਵਾਂਗੇ। ਜੇਕਰ ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ ਅਤੇ ਪੂਰੀ ਵੀਡੀਓ ਤੁਸੀਂ YouTube ਤੇ ਜਾ ਕੇ ਵੀ ਦੇਖ ਸਕਦੇ ਹੋ। ਤੇ ਸੌ ਦਿਨ ਦੇ ਚੈਲੰਜ ਦੇ ਵਿੱਚ ਅਲੱਗ-ਅਲੱਗ ਸਟਾਈਲ ਦੀਆਂ ਦਸਤਾਰਾਂ ਸਿੱਖਣ ਲਈ ਤੇ ਸਾਡਾ ਸਾਥ ਦੇਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।